ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਥਾਂਦੇਵਾਲਾ। ਤੇ ਦੋਸਤੋ, ਇਹ ਪਿੰਡ ਥਾਂਦੇਵਾਲਾ ਦੇ ਨੇੜੇ ਇੱਕ ਨਹਿਰਾਂ ਦਾ ਹੈੱਡ ਬਣਿਆ ਹੋਇਆ। ਉਸ ਹੈੱਡ ਦੇ ਨੇੜੇ ਇਹ ਬਹੁਤ ਵੱਡਾ ਪੁਰਾਣਾ ਦੋਸਤੋ ਬੋਹੜ ਦਾ ਦਰਖਤ ਆ। ਇਸ ਦਾ ਸਿਰਫ ਅੰਦਾਜ਼ਾ ਲਾਇਆ ਜਾ ਸਕਦਾ ਹੈ, ਕੋਈ ਇਸ ਦੀ ਆਪਾਂ ਪੱਕੀ ਤਰੀਕ ਨਹੀਂ ਦੱਸ ਸਕਦੇ ਕਿ ਇਹ ਕਿੰਨਾ ਪੁਰਾਣਾ ਹੋਵੇਗਾ। ਕੁਝ ਬਜ਼ੁਰਗ ਦੱਸਦੇ ਨੇ ਕਿ ਇਹ ਸੌ ਸਾਲ ਪੁਰਾਣਾ ਹੈ, ਕੁਝ ਡੇਢ ਸੌ ਤੇ ਕੁਝ ਦੋ ਸੌ ਸਾਲ ਦੱਸਦੇ ਆ। ਪਰ ਦੋਸਤੋ, ਤੁਸੀਂ ਇਹ ਬੋਹੜ ਦਾ ਦਰਖਤ ਦੇਖ ਰਹੇ ਹੋ, ਬਹੁਤ ਵੱਡੇ ਆਕਾਰ ਦਾ ਤੇ ਬਹੁਤ ਜਗ੍ਹਾ ਦੇ ਵਿੱਚ ਫੈਲਿਆ ਹੋਇਆ। ਬਜ਼ੁਰਗ ਦੱਸਦੇ ਆ ਕਿ ਇਹ ਬੋਹੜ ਦਾ ਦਰਖਤ ਹੋਰ ਵੀ ਇਸ ਤੋਂ ਅੱਗੇ ਵੱਧਦਾ ਸੀ, ਪਰ ਆਸੇ-ਪਾਸੇ ਜ਼ਮੀਨ ਹੋਣ ਦੇ ਕਰਕੇ ਜਿੱਥੇ ਫਸਲਾਂ ਦੀ ਬਿਜਾਈ ਹੁੰਦੀ ਆ ਤੇ ਉਸ ਤੋਂ ਅੱਗੇ ਇਸ ਨੂੰ ਨਹੀਂ ਵਧਣ ਦਿੱਤਾ ਗਿਆ। ਪਰ ਜੇ ਹੁਣ ਮੌਜੂਦਾ ਵੀ ਦੇਖੀਏ ਤਾਂ ਇਸ ਬੋਹੜ ਦਾ ਜਿਹੜਾ ਆਕਾਰ ਆ ਉਹ ਬਹੁਤ ਵੱਡਾ ਹੈ। ਤੇ ਦੋਸਤੋ, ਜਿਹੜਾ ਬੋਹੜ ਦਾ ਦਰਖਤ ਆ ਉਹ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਭਾਰਤ ਦਾ ਇਹ ਰਾਸ਼ਟਰੀ ਰੁੱਖ ਆ। ਤੇ ਬੋਹੜ ਦੋਸਤੋ ਪਿੰਡਾਂ ਤੇ ਪੰਜਾਬ ਦੀ ਜਿਹੜੇ ਪਹਿਚਾਣ ਨੇ, ਕਿਉਂਕਿ ਬੋਹੜਾਂ ਦੇ ਥੱਲੇ ਸੱਥਾਂ ਜਿਹੜੀਆਂ ਲੱਗਦੀਆਂ ਨੇ ਪਿੰਡਾਂ ਦੇ ਵਿੱਚ। ਪਰ ਹੁਣ ਹੌਲੀ ਹੌਲੀ ਕਰਕੇ ਜਿਹੜੇ ਬੋਹੜ ਨੇ ਉਹਨਾਂ ਦੀ ਵੀ ਗਿਣਤੀ ਘਟਦੀ ਜਾ ਰਹੀ ਆ, ਕਿਉਂਕਿ ਨਵੇਂ ਬੋਹੜ ਦੇ ਦਰਖਤ ਆ ਜਿਹੜੇ ਉਹ ਲੋਕ ਲਗਾਉਂਦੇ ਨਹੀਂ ਤੇ ਜਿਹੜੇ ਪੁਰਾਣੇ ਬੋਹੜਾਂ ਦੇ ਦਰਖਤ ਨੇ ਉਹ ਕਿਤੇ ਕਿਤੇ ਦੇਖਣ ਨੂੰ ਮਿਲਦੇ ਨੇ। ਤੇ ਇਹ ਦੋਸਤੋ, ਜਦੋਂ ਆਪਾਂ ਇੱਥੋਂ ਹੈੱਡ ਤੋਂ ਮੇਨ ਰੋਡ ਨੂੰ ਜਾਂਦੇ ਹਾਂ, ਜਿਹੜਾ ਮੁਕਤਸਰ ਤੋਂ ਦੋਸਤੋ ਦੋਦਾ ਬਠਿੰਡਾ ਰੋਡ ਆ, ਉਸ ਰੋਡ ਵੱਲ ਨੂੰ ਇਹ ਸੜਕ ਜਾਂਦੀ ਹੈ ਹੈੱਡ ਦੇ ਕੋਲੋਂ, ਉਸ ਦੇ ਉੱਪਰ ਇਹ ਪੁਰਾਣਾ ਜਿਹੜਾ ਬੋਹੜ ਦਾ ਦਰਖਤ ਆ। ਤੇ ਇੱਥੇ ਹੈੱਡ ਦੇ ਨੇੜੇ ਤੇੜੇ ਇੱਕ ਦੋ ਬੋਹੜ ਹੋਰ ਵੀ ਨੇ, ਉਹ ਵੀ ਤੁਹਾਨੂੰ ਵੀਡੀਓ ਦੇ ਲਾਸਟ ਦੇ ਵਿੱਚ ਦਿਖਾਵਾਂਗੇ। ਪਰ ਇਹ ਦੋਸਤੋ ਜਿਹੜਾ ਇੱਥੇ ਸਭ ਤੋਂ ਵੱਡਾ ਤੇ ਪੁਰਾਣਾ ਬੋਹੜ ਆ, ਇਸ ਦੇ ਨਾਲ ਇਹ ਨਹਿਰ ਨਿਕਲਦੀ, ਇੱਥੇ ਇਹ ਹੈੱਡ ਬਣਿਆ ਹੋਇਆ ਦੋਸਤੋ, ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ ਇਹ ਜਿਹੜੇ ਇੱਕ ਬੋਹੜ ਦਾ ਦਰਖਤ ਤੁਹਾਨੂੰ ਦਿਖਾ ਰਹੇ ਆ, ਇਹ ਵੀ ਦੱਸਦੇ ਆ ਕਿ ਸੱਤਰ ਅੱਸੀ ਸਾਲ ਪੁਰਾਣਾ। ਇਹ ਵੀ ਨਹਿਰਾਂ ਦੇ ਉੱਪਰ ਆ। ਜਦੋਂ ਥਾਂਦੇ ਵਾਲੇ ਤੋਂ ਆਪਾਂ ਖਿੜਕੀਆਂ ਵਾਲੇ ਵੱਲ ਨੂੰ ਜਾਂਦੇ ਆ, ਉਸ ਰਾਹ ਦੇ ਉੱਪਰ ਨਹਿਰਾਂ ਦੇ ਉੱਪਰ ਹੀ ਆ। ਤੇ ਇਹ ਉਹੀ ਬੋਹੜ ਆ ਜਿਹੜਾ ਤੁਹਾਨੂੰ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦਿਖਾ ਰਹੇ ਆ। ਇਸ ਦਾ ਆਕਾਰ ਬਹੁਤ ਵੱਡਾ ਤੇ ਬੜਾ ਸ਼ਾਨਦਾਰ ਮਾਹੌਲ ਆ। ਇਸ ਦੇ ਥੱਲੇ ਜਦੋਂ ਦਸ ਮਿੰਟ ਖੜੀਦਾ ਤਾਂ ਦੋਸਤੋ ਇੱਕ ਵੱਖਰੀ ਤਰ੍ਹਾਂ ਦਾ ਸਕੂਨ ਹੀ ਮਿਲਦਾ ਹੈ। ਤੇ ਦੋਸਤੋ, ਵੀਡੀਓ ਤੁਹਾਨੂੰ ਚੰਗੀ ਲੱਗੀ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।